ਕਾਂਗਰਸ ਦੇ ਸੀਨੀਅਰ ਨੇਤਾ ਰਾਹੁਲ ਗਾਂਧੀ ਦਾ ਬਿਆਨ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਉਸ ਵੀਡੀਓ ਦੇ ਵਿੱਚ ਇੱਕ ਸਿੱਖ ਨੌਜਵਾਨ ਦੇ ਵੱਲੋਂ ਰਾਹੁਲ ਗਾਂਧੀ ਤੋਂ 1984 ਤੇ ਸਿੱਖ ਮੁੱਦਿਆਂ ਤੇ ਕੁਝ ਸਵਾਲ ਪੁੱਛੇ ਗਏ। ਇਸ ਵੀਡੀਓ ਵਿੱਚ ਰਾਹੁਲ ਗਾਂਧੀ ਅਮਰੀਕਾ ਦੀ ਬਰਾਊਨ ਯੂਨੀਵਰਸਿਟੀ 'ਚ ਇੱਕ ਪ੍ਰੋਗਰਾਮ ਦੌਰਾਨ ਵਿਦਿਆਰਥੀਆਂ ਨਾਲ ਗੱਲ ਕਰਦੇ ਹੋਏ ਦਿਖਾਈ ਦੇ ਰਹੇ ਨੇ। ਸਿੱਖ ਵਿਦਿਆਰਥੀ ਨੇ ਰਾਹੁਲ ਗਾਂਧੀ ਨੂੰ ਪੁੱਛਿਆ, ਤੁਸੀਂ ਕਿਹਾ ਸੀ ਕਿ ਰਾਜਨੀਤੀ ਨਿਡਰ ਹੋਣੀ ਚਾਹੀਦੀ ਹੈ, ਡਰਨ ਵਾਲੀ ਕੋਈ ਗੱਲ ਨਹੀਂ ਹੋਣੀ ਚਾਹੀਦੀ, ਪਰ ਅਸੀਂ ਸਿਰਫ ਕੜਾ ਨਹੀਂ ਪਹਿਨਣਾ ਚਾਹੁੰਦੇ, ਅਸੀਂ ਸਿਰਫ ਪੱਗ ਨਹੀਂ ਬੰਨ੍ਹਣਾ ਚਾਹੁੰਦੇ, ਅਸੀਂ ਪ੍ਰਗਟਾਵੇ ਦੀ ਆਜ਼ਾਦੀ ਚਾਹੁੰਦੇ ਹਾਂ, ਜਿਸ ਦੀ ਕਾਂਗਰਸ ਪਾਰਟੀ ਦੇ ਸ਼ਾਸਨ ਦੌਰਾਨ ਇਜਾਜ਼ਤ ਨਹੀਂ ਸੀ। ਸਿੱਖ ਵਿਦਿਆਰਥੀ ਨੇ ਕਾਂਗਰਸ ਤੇ ਸਿੱਖ ਆਵਾਜ਼ਾਂ ਨੂੰ ਨਜ਼ਰਅੰਦਾਜ਼ ਕਰਨ ਤੇ 1984 ਦੇ ਕਤਲੇਆਮ ਦੇ ਦੋਸ਼ੀ ਸੱਜਣ ਕੁਮਾਰ ਵਰਗੇ ਲੋਕਾਂ ਨੂੰ ਬਚਾਉਣ ਦਾ ਇਲਜ਼ਾਮ ਵੀ ਲਗਾਇਆ। ਇਸ ਤੇ ਰਾਹੁਲ ਗਾਂਧੀ ਨੇ ਕਿਹਾ ਕਿ ਪਾਰਟੀ ਦੀਆਂ ਬਹੁਤ ਸਾਰੀਆਂ ਗਲਤੀਆਂ ਉਦੋਂ ਹੋਈਆਂ ਜਦੋਂ ਉਹ ਨਹੀਂ ਸਨ। ਉਹਨਾਂ ਨੇ ਕਿਹਾ ਕਿ ਉਹ ਕਾਂਗਰਸ ਪਾਰਟੀ ਦੇ ਇਤਿਹਾਸ ਵਿੱਚ ਹਰ ਗਲਤੀ ਦੀ ਜ਼ਿੰਮੇਵਾਰੀ ਲੈਣ ਦੇ ਲਈ ਤਿਆਰ ਨੇ। ਰਾਹੁਲ ਗਾਂਧੀ ਨੇ ਅੱਗੇ ਕਿਹਾ, ਮੈਂ ਜਨਤਕ ਤੌਰ ਤੇ ਕਿਹਾ ਕਿ 80 ਦੇ ਦਹਾਕੇ ਦੇ ਵਿੱਚ ਜੋ ਕੁਝ ਹੋਇਆ ਉਹ ਗਲਤ ਸੀ। ਮੈਂ ਕਈ ਵਾਰ ਸ੍ਰੀ ਦਰਬਾਰ ਸਾਹਿਬ ਗਿਆ ਹਾਂ, ਮੇਰੇ ਭਾਰਤ ਦੇ ਵਿੱਚ ਸਿੱਖ ਭਾਈਚਾਰੇ ਨਾਲ ਬਹੁਤ ਚੰਗੇ ਸਬੰਧ ਨੇ।
You recently, in your last visit to the USA, you made a tweet speaking directly to Sikhs in India and abroad. And in that you talk about what India under the BJP would look like, where you ask, will you be allowed to wear karas? Would you allowed to be wear turbans under the BJP? So you create a fear amongst the Sikhs about what the BJP would look like. But you talked about how politics should be fearless. There should be nothing to be afraid of, right? But we don't just want to wear karas. We don't just want to tie our turbans. We want freedom of expression, which under the Congress Party in the past has not been allowed. For example, the Anandpur Sahib resolution, which you're probably familiar with, talks about these Dalit rights, right? Rights of water. It talks about better working conditions, anti-monopoly. It mentions nothing of separatism, but it's labeled as a separatist document. This is something your party has done, and your party seems to lack the maturity to accept the mistakes it has made, such as Sajjan Kumar just now being tried. And there's many more Sajjan Kumars currently sitting in the Congress Party. KPS Gill is hailed as a hero, yet you tell us to fear what the BJP India would look like. But you've never really tried to reconcile with the Sikhs.
But brother, what's your question? Yeah, no, I think it's a minute now.
What's your question?
Yes, I will get to my question.
So what's the question?
You haven't tried to reconcile with the Sikhs. What attempts are you making? Because if you continue like this, BJP is also going to make its way into Punjab.
No, First of all, I don't think.
ਦੱਸੀਏ ਕਿ ਰਾਹੁਲ ਗਾਂਧੀ ਦੇ ਇਸ ਬਿਆਨ ਨੇ ਹੁਣ ਪੰਜਾਬ ਦੇ ਸਿੱਖਾਂ ਦੇ ਵਿੱਚ ਵੀ ਸਿਆਸਤ ਮਘਾ ਕੇ ਰੱਖ ਦਿੱਤੀ ਹੈ। ਅਰਸ਼ਦੀਪ ਕਲੇਰ ਹੋਣ, ਗੁਰਚਰਨ ਗਰੇਵਾਲ ਹੋਣ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਮੁੱਚੇ ਮੈਂਬਰ ਹੋਣ, ਇਸ ਬਿਆਨ ਨੂੰ ਲੈ ਕੇ ਤਿੱਖੇ ਨਿਸ਼ਾਨੇ ਸਾਧੇ ਜਾ ਰਹੇ ਨੇ। ਗੁਰਚਰਨ ਗਰੇਵਾਲ ਨੇ ਕਿਹਾ ਕਿ ਰਾਹੁਲ ਗਾਂਧੀ ਪੰਜਾਬ ਵਿੱਚ ਵੀ ਤਾਂ ਆਉਂਦੇ ਨੇ, ਦਰਬਾਰ ਸਾਹਿਬ ਵੀ ਤਾਂ ਆਉਂਦੇ ਨੇ, ਪਰ ਇੱਥੇ ਉਹਨਾਂ ਨੇ ਕਦੇ ਅਜਿਹਾ ਬਿਆਨ ਨਹੀਂ ਦਿੱਤਾ ਜਿਹੜਾ ਅਮਰੀਕਾ ਜਾ ਕੇ ਦੇ ਰਹੇ ਨੇ।
ਉੱਥੇ ਹੀ ਅਰਸ਼ਦੀਪ ਸਿੰਘ ਕਲੇਰ ਦੇ ਵੱਲੋਂ ਵੀ ਰਾਹੁਲ ਗਾਂਧੀ ਨੂੰ ਇਹਨਾਂ ਵੱਡੇ ਸਵਾਲਾਂ ਤੇ ਘੇਰਿਆ ਗਿਆ ਹੈ।
ਤੋਂ ਅਮਰੀਕਾ ਗਏ ਰਾਹੁਲ ਗਾਂਧੀ ਸਾਹਿਬ ਨੂੰ ਅੱਜ ਪ੍ਰੈਸ ਮਿਲਣੀ ਦੌਰਾਨ ਇੱਕ ਸਿੱਖ ਨੌਜਵਾਨ ਨੇ ਬੜੀ ਦਲੇਰੀ ਤੇ ਬੜੇ ਸੁਹਿਰਦ ਤਰੀਕੇ ਦੇ ਨਾਲ ਉਹਨਾਂ ਦੇ ਉਸ ਬਿਆਨ ਦੇ ਨਾਲ ਕਾਊਂਟਰ ਕੀਤਾ, ਜਿੱਥੇ ਰਾਹੁਲ ਗਾਂਧੀ ਸਾਹਿਬ ਨੇ ਕਿਹਾ ਸੀ ਕਿ ਕੀ ਭਾਰਤ ਦੇ ਵਿੱਚ ਸਿੱਖਾਂ ਨੂੰ ਕੜਾ ਪਹਿਨਣ ਤੇ ਪਗੜੀ ਪਹਿਨਣ ਦੀ ਇਜਾਜ਼ਤ ਰਹੇਗੀ। ਉਸ ਨੌਜਵਾਨ ਨੇ ਸਵਾਲ ਕੀਤਾ ਕਿ ਜੋ 1980 ਦੇ ਦਹਾਕੇ ਦੇ ਵਿੱਚ ਹੋਇਆ, ਉਹਦੇ ਬਾਰੇ ਰਾਹੁਲ ਗਾਂਧੀ ਨੇ ਕੀ ਕਹਿਣਾ, ਕਿਉਂਕਿ 1980 ਦੇ ਦਹਾਕੇ ਦੌਰਾਨ ਅਕਾਲ ਤਖਤ ਸਾਹਿਬ ਨੂੰ ਟੈਂਕਾਂ ਤੋਪਾਂ ਦੇ ਨਾਲ ਢਹਿ ਢੇਰੀ ਕੀਤਾ ਗਿਆ। ਦਿੱਲੀ ਦੀਆਂ ਸੜਕਾਂ ਤੇ ਸਿੱਖ ਨਸਲਕੁਸ਼ੀ ਹੋਈ, ਸਿੱਖਾਂ ਨੂੰ ਜ਼ਿੰਦਾ ਸਾੜ ਦਿੱਤਾ ਗਿਆ। ਤੇ ਰਾਹੁਲ ਗਾਂਧੀ ਸਾਹਿਬ ਕੀ ਕਹਿੰਦੇ? ਕਹਿੰਦੇ ਜੀ ਉਸ ਸਮੇਂ ਮੇਰਾ ਰਾਜਨੀਤੀ ਨਾਲ ਜਾਂ ਸਰਕਾਰ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਅੱਜ ਮੈਂ ਰਾਜਨੀਤੀ ਦੇ ਵਿੱਚ ਹਾਂ, ਹੁਣ ਨਹੀਂ ਐਸਾ ਕੁਝ ਹੋ। ਰਾਹੁਲ ਗਾਂਧੀ ਸਾਹਿਬ, ਠੀਕ ਹੈ ਕਿ 1980 ਦੇ ਦਹਾਕੇ ਦੌਰਾਨ ਤੁਹਾਡਾ ਰਾਜਨੀਤੀ ਨਾਲ ਕੋਈ ਲੈਣਾ ਦੇਣਾ ਨਹੀਂ ਸੀ, ਪਰ ਤੁਹਾਡੇ ਪਰਿਵਾਰ ਨੇ ਇਹ ਸਾਰਾ ਕੁਝ ਕੀਤਾ। ਔਰ ਉਸ ਤੋਂ ਬਾਅਦ ਬੜੇ ਐਸੇ ਮੌਕੇ ਆਏ ਜਦੋਂ ਤੁਸੀਂ, ਖਾਸ ਕਰਕੇ ਜੇ ਮੈਂ ਯੂਪੀਏ ਦੀਆਂ ਦੋ ਸਰਕਾਰਾਂ ਦੀ ਗੱਲ ਕਰਾਂ, ਉਹ ਤਾਂ ਸਾਰਿਆਂ ਨੂੰ ਪਤਾ ਕਿ ਤੁਹਾਡਾ ਪਰਿਵਾਰ ਉਹ ਸਰਕਾਰਾਂ ਚਲਾ ਰਿਹਾ ਸੀ। ਔਰ ਉਹਦੇ ਦੌਰਾਨ ਜਿਹੜਾ ਸਿੱਖ ਨਸਲਕੁਸ਼ੀ ਦੇ ਕੇਸ ਹੈ, ਸੀਬੀਆਈ ਨੇ ਕਲੋਜ਼ਰ ਰਿਪੋਰਟਾਂ ਫਾਈਲ ਕੀਤੀਆਂ, ਉਹਨਾਂ ਨੂੰ ਬਚਾਇਆ ਕਾਂਗਰਸ ਨੇ। ਔਰ ਅੱਜ ਤੱਕ ਜਿਹੜੇ ਉਹ ਦੋਸ਼ੀ ਨੇ, ਚਾਹੇ ਸੱਜਣ ਕੁਮਾਰ ਹੋਣ, ਜਗਦੀਸ਼ ਟਾਈਟਲਰ ਹੋਣ ਜਾਂ ਕਮਲਨਾਥ ਹੋਣ, ਹੋਰ ਐਸੇ ਬਹੁਤ ਚਿਹਰੇ ਨੇ, ਉਹ ਤਾਂ ਕਾਂਗਰਸ ਦੇ ਵਿੱਚ ਬੈਠੇ ਨੇ। ਹੁਣ ਤਾਂ ਤੁਸੀਂ ਲੀਡਰ ਆਫ ਆਪੋਜੀਸ਼ਨ ਹੋ, ਤੁਸੀਂ ਕਾਂਗਰਸ ਨੂੰ ਸਾਰੀ ਨੂੰ ਤੁਸੀਂ ਉਹ ਚਲਾ ਰਹੇ ਹੋ ਤੇ ਅੱਜ ਵੀ ਤੁਸੀਂ ਉਹ ਲੋਕਾਂ ਨੂੰ ਬਚਾ ਰਹੇ ਹੋ। ਤਾਂ ਇਹ ਗੱਲ ਕਹਿਣੀ ਕਿ ਜੀ ਉਦੋਂ ਮੇਰਾ ਸਰੋਕਾਰ ਨਹੀਂ ਸੀ, ਅੱਜ ਹੈ, ਕਿ ਕਾਂਗਰਸ ਇਹ ਚੀਜ਼ਾਂ 'ਚ ਬਰੀ ਹੋ ਜਾਂਦੀ ਹੈ? ਖਾਸ ਕਰਕੇ ਜੇ ਮੈਂ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨ ਦੀ ਗੱਲ ਕਰਾਂ, ਅਕਾਲ ਤਖਤ ਸਾਹਿਬ ਸਿੱਖਾਂ ਦੀ ਆਸਥਾ ਹੈ, ਸਿੱਖਾਂ ਦਾ ਧੁਰਾ ਹੈ। ਦੇਸ਼ ਵਿਦੇਸ਼ 'ਚ ਜਿੱਥੇ ਵੀ ਸਿੱਖ ਬੈਠੇ ਨੇ, ਉਹ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਨੇ, ਅਕਾਲ ਤਖਤ ਸਾਹਿਬ ਤੋਂ ਸੇਧ ਲੈ ਕੇ ਚੱਲਦੇ ਨੇ। ਔਰ ਤੁਹਾਡੀਆਂ ਸਰਕਾਰਾਂ ਦੇ ਵਿੱਚ ਉਹ ਦੋਸ਼ੀਆਂ ਨੂੰ ਬਚਾਇਆ ਗਿਆ, 84 ਦੇ ਸਿੱਖ ਨਸਲਕੁਸ਼ੀ ਦੇ ਦੋਸ਼ੀਆਂ ਨੂੰ ਬਚਾਇਆ ਗਿਆ। ਇਹ ਤਾਂ ਮੈਂ ਧੰਨਵਾਦ ਕਰਦਾ ਭੈਣ ਜੀ ਹਰਸਿਮਰਤ ਕੌਰ ਬਾਦਲ ਦਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਿਹੜੀ ਐਨਡੀਏ ਦੀ ਪਹਿਲੀ ਸਰਕਾਰ ਸੀ, ਉਹਦੇ ਵਿੱਚ ਭਾਈਵਾਲ ਸੀ। ਵੱਡੇ ਬਾਦਲ ਸਾਹਿਬ ਦੇ ਯਤਨਾਂ ਦਾ, ਸੁਖਬੀਰ ਸਿੰਘ ਬਾਦਲ ਸਾਹਿਬ ਦਾ, ਜਿਹੜੀ ਸਾਡੀ ਦਿੱਲੀ ਦੀ ਉੱਥੇ ਦੀ ਇਕਾਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਲੀਡਰਾਂ ਦਾ, ਕਈ ਐਸੇ ਚਿਹਰੇ ਨੇ ਜਿਹੜੇ ਬੀਜੇਪੀ ਦੇ ਵਿੱਚ ਬੈਠੇ ਨੇ, ਉਹਨਾਂ ਦਾ ਯੋਗਦਾਨ ਹੈ। ਔਰ ਖਾਸ ਕਰਕੇ ਮੈਂ ਜ਼ਿਕਰ ਕਰੂੰਗਾ ਫੂਲਕਾ ਸਾਹਿਬ ਦਾ, ਜਿਨ੍ਹਾਂ ਨੇ ਇੱਕ ਲੜਾਈ ਲੜੀ ਤਾਂ ਅੱਜ ਸੱਜਣ ਕੁਮਾਰ ਜੇਲ੍ਹ ਦੇ ਵਿੱਚ ਬੈਠਾ ਔਰ ਬਹੁਤ ਜਲਦੀ ਟਾਈਟਲਰ ਵੀ ਜਾਊਗਾ। ਪਰ ਤੁਹਾਡਾ ਯੋਗਦਾਨ, ਤੁਹਾਡੀ ਸਰਕਾਰਾਂ ਦਾ ਯੋਗਦਾਨ ਇਹ ਰਿਹਾ ਹੈ ਕਿ ਤੁਸੀਂ ਉਹ ਲੋਕਾਂ ਨੂੰ ਉੱਚ ਅਹੁਦੇ ਬਖਸ਼ੇ ਜਿਨ੍ਹਾਂ ਨੇ ਇਹ ਚੀਜ਼ਾਂ ਨੂੰ ਜਸਟੀਫਾਈ ਕੀਤਾ। ਪੰਜਾਬ ਦੇ ਵਿੱਚ ਵੀ ਕਾਂਗਰਸ 'ਚ ਕਈ ਐਸੇ ਨੇਤਾ ਬੈਠੇ ਨੇ ਜਿਨ੍ਹਾਂ ਦੇ ਪਰਿਵਾਰਾਂ ਨੇ ਅਕਾਲ ਤਖਤ ਸਾਹਿਬ ਤੇ ਅਟੈਕ ਨੂੰ ਵੀ ਜਸਟੀਫਾਈ ਕੀਤਾ। ਤੁਸੀਂ ਅੱਜ ਉਹਨਾਂ ਨੂੰ ਐਮਪੀ ਬਣਾਇਆ, ਵੱਡੇ ਅਹੁਦੇ ਦਿੱਤੇ, ਮੰਤਰੀ ਬਣਾਇਆ। ਸੋ ਇਹ ਕਾਂਗਰਸ ਦਾ ਅਸਲ ਚਿਹਰਾ ਹੈ। ਮੈਂ ਮੰਨਦਾ ਕਿ ਦੇਸ਼ ਦੇ ਵਿੱਚ ਬਹੁਤ ਕੁਝ ਐਸਾ ਹੋ ਰਿਹਾ ਹੈ, ਮਾਈਨੋਰਿਟੀਜ਼ ਦੇ ਵਿੱਚ ਬੇਵਿਸ਼ਵਾਸੀ ਹੈ, ਕਈ ਐਸੇ ਕਦਮ ਨੇ, ਸਿੱਖ ਸਾਡੇ ਜਿਹੜੇ ਸਾਡੇ ਇੰਸਟੀਟਿਊਸ਼ਨਸ ਹੈ, ਗੁਰਧਾਮਾਂ ਦੇ ਉੱਤੇ ਕਬਜ਼ੇ ਨੇ, ਉਹਨਾਂ ਨੂੰ ਲੈ ਕੇ ਨਾਰਾਜ਼ਗੀ ਹੈ।
ਪਰ ਉਹਦੇ ਨਾਲ ਕਾਂਗਰਸ ਨਹੀਂ ਬਰੀ ਹੋ ਜਾਂਦੀ। ਕੱਲਾ ਇਹ ਕਹਿਣਾ ਕਿ ਉਦੋਂ ਮੇਰਾ ਰਾਜਨੀਤੀ ਨਾਲ ਨਹੀਂ ਲੈਣਾ ਦੇਣਾ ਸੀ, ਅੱਜ ਮੈਂ ਇਹ ਚੀਜ਼ਾਂ ਨੂੰ ਗਲਤ ਠਹਿਰਾਉਣਾ, ਪਰ ਤੁਸੀਂ ਤਾਂ ਅੱਜ ਵੀ ਉਹ ਦੋਸ਼ੀਆਂ ਨੂੰ ਬਚਾ ਰਹੇ ਹੋ, ਕਿਉਂਕਿ ਉਹ ਸਾਰੇ ਲੋਕ ਕਾਂਗਰਸ ਦਾ ਹਿੱਸਾ ਨੇ, ਕਾਂਗਰਸ ਚੋਂ ਬਾਹਰ ਨਹੀਂ ਕੱਢੇ। ਸੋ ਇਹ ਗੱਲਾਂ ਤੇ ਲੋਕ ਅੱਜ ਜਵਾਬ ਮੰਗਦੇ ਨੇ। ਤੁਹਾਨੂੰ ਸਾਹਮਣੇ ਆ ਕੇ ਕਲੈਰਿਟੀ ਨਾਲ ਇਹ ਗੱਲਾਂ ਕਰਨੀਆਂ ਪੈਣਗੀਆਂ। ਇਹ ਗੱਲਾਂ, ਇਹ ਸਟੇਟਮੈਂਟ ਦੇਣੀ ਕਿ ਉਦੋਂ ਜੋ ਹੋਇਆ ਮੈਂ ਸਹਿਮਤ ਨਹੀਂ, ਅੱਜ ਨਹੀਂ ਹੋਊਗਾ, ਇਹਦੇ ਨਾਲ ਕਾਂਗਰਸ ਬਰੀ ਨਹੀਂ ਹੋ ਜਾਂਦੀ।
ਇਸੇ ਦੇ ਨਾਲ ਹੀ ਭਾਜਪਾ IT cell ਦੇ ਮੁਖੀ ਅਮਿਤ ਮਾਲਵੀਆ ਨੇ ਇੱਕ ਵੀਡੀਓ ਸਾਂਝਾ ਕਰਦੇ ਹੋਏ ਰਾਹੁਲ ਗਾਂਧੀ ਤੇ ਨਿਸ਼ਾਨਾ ਸਾਧਿਆ। ਐਕਸ ਤੇ ਆਪਣੀ ਪੋਸਟ ਵਿੱਚ ਉਸਨੇ ਲਿਖਿਆ, ਇੱਕ ਨੌਜਵਾਨ ਵਿਦਿਆਰਥੀ ਨੇ ਰਾਹੁਲ ਗਾਂਧੀ ਨੂੰ ਕਿਹਾ ਕਿ ਤੁਸੀਂ ਸਿੱਖਾਂ ਨਾਲ ਚੰਗਾ ਨਹੀਂ ਕੀਤਾ। ਉਸ ਨੂੰ ਆਪਣੀ ਪਿਛਲੇ ਅਮਰੀਕੀ ਫੇਰੇ ਦੌਰਾਨ ਫੈਲੇ ਕਥਿਤ ਡਰ ਤੇ ਭੰਬਲ ਭੂਸੇ ਦੀ ਯਾਦ ਦਿਵਾਈ। ਹੁਣ ਰਾਹੁਲ ਗਾਂਧੀ ਨੂੰ ਨਾ ਸਿਰਫ ਭਾਰਤ ਵਿੱਚ ਸਗੋਂ ਅੰਤਰਰਾਸ਼ਟਰੀ ਮੰਚਾਂ ਤੇ ਵੀ ਆਲੋਚਨਾ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦਰਅਸਲ ਰਾਹੁਲ ਗਾਂਧੀ ਇਨੇ ਦਿਨੀ ਅਮਰੀਕਨ ਦੌਰੇ ਤੇ ਨੇ। ਇਸੇ ਦੌਰਾਨ ਹੀ ਸਿੱਖ ਨੌਜਵਾਨ ਦੇ ਵੱਲੋਂ ਰਾਹੁਲ ਗਾਂਧੀ ਤੋਂ ਸਿੱਖ ਮੁੱਦਿਆਂ ਤੇ ਇਹ ਸਵਾਲ ਪੁੱਛੇ ਗਏ, ਜਿੱਥੇ ਰਾਹੁਲ ਗਾਂਧੀ ਨੇ ਕਿਹਾ ਕਿ ਕਾਂਗਰਸ ਦੇ ਰਾਜ ਦੇ ਵਿੱਚ ਜੋ ਕੁਝ ਹੋਇਆ ਉਸ ਸਮੇਂ ਮੈਂ ਉੱਥੇ ਨਹੀਂ ਸੀ, ਪਰ ਜੋ ਵੀ ਕੁਝ ਹੋਇਆ ਉਹ ਗਲਤ ਹੋਇਆ, ਉਹ ਨਹੀਂ ਵਾਪਰਨਾ ਚਾਹੀਦਾ ਸੀ, ਇਸ ਕਰਕੇ ਮੈਂ ਉਹਨਾਂ ਗਲਤੀਆਂ ਦੇ ਲਈ ਮੁਆਫੀ ਮੰਗਦਾ ਹਾਂ।